ਫੋਟੋ ਕਰ ਲੈ।
ਸ਼ਾਬਾਸ਼ ਏ, ਸ਼ਾਬਾਸ਼ ਏ, ਚੰਗੇ ਕੰਮ ਕੀਤੇ, ਆ ਜਾਓ।
ਕਿ ਉਹ ਸਵੇਰ 3 ਵਜੇ ਆਪਣੇ ਪਿੰਡੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਜਾ ਰਿਹਾ ਸੀ। ਜਦੋਂ ਉਹ ਧੀ ਲਾਡਲੀ ਚੌਂਕ ਤੋਂ ਬਾਦਲ ਪੁਲ ਨੂੰ ਚੜ੍ਹਨ ਲੱਗਾ ਤਾਂ ਪਿੱਛੇ ਇੱਕ ਪਜੈਰੋ ਵਾਈਟ ਰੰਗ ਦੀ ਗੱਡੀ ਆਈ, ਜਿਸ ਵਿੱਚ ਚਾਰ ਮੋਨੇ ਨੌਜਵਾਨ ਸਵਾਰ ਸਨ, ਜਿਹੜੇ ਮਾਰੂ ਹਥਿਆਰਾਂ ਨਾਲ ਲੈਸ ਸਨ। ਜਦੋਂ ਚਾਰ ਨੌਜਵਾਨਾਂ ਨੇ ਉਤਰ ਕੇ ਲਾਲ ਸਿੰਘ ਤੋਂ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਾਲ ਸਿੰਘ ਨੇ ਉਹਨਾਂ ਚੋਂ ਇੱਕ ਬੰਦੇ ਦੀ ਪਛਾਣ ਕਾਰਤਿਕ ਸਿੰਗਲਾ ਵਜੋਂ ਕੀਤੀ। ਕਾਰਤਿਕ ਸਿੰਗਲਾ ਜੋ ਕਿ ਸਿੰਗਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦਾ ਮਾਲਕ ਹੈ, ਕਿਉਂਕਿ ਲਾਲ ਸਿੰਘ ਪਹਿਲਾਂ ਉਹਦੀ ਦੁਕਾਨ ਤੇ ਅਕਸਰ ਹੀ ਆਪਣੇ ਪਸ਼ੂਆਂ ਵਾਸਤੇ ਦਵਾਈ ਬੂਟੀ ਵਗੈਰਾ ਲੈਣ ਜਾਂਦਾ ਸੀਗਾ, ਇਸ ਕਰਕੇ ਉਹਦੀ ਪਛਾਣ ਹੋਈ। ਤੇ ਮਾਨਵ ਮੈਂਡੀ ਤੇ ਜਿਹੜਾ ਮੋਹਿਤ ਤੇ ਜਿਹੜਾ ਦਿਨੇਸ਼ ਹੈ, ਇਹ ਵੀ ਉਸ ਦੁਕਾਨ ਤੇ ਹੁੰਦੇ ਸਨ। ਇਹ ਵੀ ਜਦੋਂ ਉਹਨਾਂ ਨੂੰ ਪਛਾਣ ਲਿਆ ਉਹਨਾਂ ਨੇ ਲਾਲ ਸਿੰਘ ਨੂੰ ਤੇ ਘਬਰਾਹਟ ਚ ਆ ਗਏ। ਘਬਰਾਹਟ ਚ ਆਉਣ ਤੋਂ ਬਾਅਦ ਜਿਹੜਾ ਮਾਨਵ ਮੈਂਡੀ ਕੋਲ ਇੱਕ ਦੇਸੀ ਪਿਸਤੌਲ ਸੀ 12 ਬੋਰ ਕੱਟਾ, ਉਹ ਚੱਲ ਗਿਆ, ਉਹ ਜਿਹੜਾ ਦਿਨੇਸ਼ ਦੇ ਪੱਟ ਵਿੱਚ ਲੱਗਾ। ਉਸ ਤੋਂ ਬਾਅਦ ਉਸ ਨੂੰ ਦਿਨੇਸ਼ ਨੂੰ ਚੁੱਕ ਕੇ ਇਹ ਉੱਥੋਂ ਭੱਜਣ ਲੱਗੇ ਤਾਂ ਜਿਹੜੀ ਗੱਡੀ ਅੱਗੇ ਪੱਥਰਾਂ ਟਕਰਾਉਣ ਤੋਂ ਬਾਅਦ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉੱਥੋਂ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਵੱਲ ਚਲੇ ਗਏ। ਜਿਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 215 ਮਿਤੀ 30/8/2025 ਅੰਡਰ ਸੈਕਸ਼ਨ 312, 300, 111, 315 3, 35 BNS ਅਤੇ 25 59 ਆਰਮਜ਼ ਐਕਟ ਥਾਣਾ ਕਨਾਲ ਵੱਲੋਂ ਦਰਜ ਕੀਤਾ ਗਿਆ। ਜਿਸ ਤੋਂ ਬਾਅਦ ASI Kashmir Singh ਨੇ ਅੱਜ ਨਰੋਂ ਰੋਡ ਤੇ ਇਹਨਾਂ ਵਿੱਚੋਂ ਕਾਰਤਿਕ ਸਿੰਗਲਾ, ਮੋਹਿਤ ਅਤੇ ਤੀਸਰਾ ਬੰਦਾ ਜਿਹੜਾ ਸੀਗਾ ਮਾਨਵ, ਇਹਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਤੇ ਇਹਨਾਂ ਤੋਂ ਦੌਰਾਨੇ ਪੁੱਛਗਿੱਛ ਇਹਨਾਂ ਕੋਲੋਂ ਜਿਹੜਾ ਵਰਤੀ ਗੱਡੀ ਸੀ ਜਿਹੜੀ ਵਿੱਚ PB 02 CP 6007 ਪਜੈਰੋ ਬਰਾਮਦ ਕੀਤੀ ਗਈ ਹੈ।